ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਾਲਵੇ ਦੀ ਧਰਤੀ ਦੇ ਉੱਪਰ ਜਾ ਕੇ ਬਹੁਤ ਜ਼ਿਆਦਾ Sikhi ਦਾ ਪ੍ਰਚਾਰ ਕੀਤਾ ਸੀ। ਤਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਜਿਹੜੇ ਉਹ ਚੱਲਦੇ ਚੱਲਦੇ ਸੰਗਰੂਰ ਦੇ ਇੱਕ ਪਿੰਡ ਆਲੋ ਅਰਖ ਦੇ ਵਿੱਚ ਪੁੱਜਦੇ ਆ। ਤਾਂ ਇਹ ਆਲੋ ਅਰਖ ਦੀ ਇੱਕ ਝਿੜੀ ਸੀ ਜਿੱਥੇ ਸੰਘਣਾ ਜਿਹਾ ਜੰਗਲ ਤੇ ਥੋੜਾ ਪਾਣੀ ਸੀ, ਤੇ ਇੱਥੇ ਜਾ ਕੇ ਜਦੋਂ ਬੈਠਦੇ ਆ ਤੇ ਨਾਲ Sikh ਸੰਗਤਾਂ ਵੀ ਸੀ। ਲਾਗੇ ਹੀ ਇੱਕ ਪਿੰਡ ਹੈ ਕਾਕੜਾ। ਕਾਕੜੇ ਪਿੰਡ ਦਾ ਰਹਿਣ ਵਾਲਾ ਇੱਕ ਸੇਠ, ਇਹ ਜ਼ਮੀਨ ਉਹਦੀ ਸੀ, ਇਹ ਸੇਠ ਸੀ ਟੋਡਰਮੱਲ। ਇਹਨੂੰ ਪਤਾ ਲੱਗਾ ਮੇਰੀ ਜ਼ਮੀਨ ਦੇ ਵਿੱਚ ਗੁਰੂ ਤੇਗ ਬਹਾਦਰ ਸਾਹਿਬ ਆਏ, ਇਹ ਦੌੜਿਆ ਆਇਆ। ਇਹਨੇ ਆਣ ਕੇ ਗੁਰੂ ਸਾਹਿਬ ਜੀ ਦੀ, ਸਿੱਖਾਂ ਦੀ ਸੇਵਾ ਕੀਤੀ, ਲੰਗਰ ਪਾਣੀ ਛਕਾਇਆ। ਅਗਲੇ ਦਿਨ ਗਰਮ ਪਾਣੀ ਕਰਕੇ ਵੀ ਜਿਹੜਾ ਸੀ ਸਿੱਖਾਂ ਦਾ ਗੁਰੂ ਸਾਹਿਬ ਜੀ ਦਾ ਇਸ਼ਨਾਨ ਕਰਵਾਇਆ। ਤਾਂ ਕੁਝ ਸਮਾਂ ਇੱਥੇ ਰਹਿਣ ਤੋਂ ਬਾਅਦ ਗੁਰੂ ਤੇਗ ਬਹਾਦਰ ਸਾਹਿਬ ਜਦੋਂ ਅੱਗੇ ਤੁਰਨ ਲੱਗੇ ਤੇ ਇਸ ਸੇਠ ਨੇ ਆਪਣੇ ਕੋਲੋਂ ਗੁਰੂ ਸਾਹਿਬ ਨੂੰ ਕੁਝ ਮੋਹਰਾਂ ਭੇਟ ਕੀਤੀਆਂ। ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਕਹਿਣ ਲੱਗੇ, ਸੇਠ ਜੀ, ਤੁਸੀਂ ਸੇਵਾ ਕੀਤੀ ਹੈ, ਤੁਹਾਡੀ ਸੇਵਾ ਕਾਇਮ ਪਈ ਹੈ, ਪਰ ਇਹ ਮੋਹਰਾਂ ਅਸੀਂ ਨਹੀਂ ਲੈਣੀਆਂ, ਇਹ ਤੁਸੀਂ ਆਪਣੇ ਕੋਲ ਰੱਖ ਲਓ। ਕਹਿਣ ਲੱਗੇ, ਮਹਾਰਾਜ ਕੋਈ ਗਲਤੀ ਹੋ ਗਈ ਹੈ? ਸਤਿਗੁਰੂ ਕਹਿੰਦੇ, ਨਹੀਂ ਗਲਤੀ ਕੋਈ ਨਹੀਂ, ਸਮਾਂ ਆਏਗਾ ਤੇਰੇ ਕੋਲੋਂ ਮੋਹਰਾਂ ਅਸੀਂ ਜ਼ਰੂਰ ਲਵਾਂਗੇ, ਨਾਲੇ ਮੋਹਰਾਂ ਥੋੜ੍ਹੀਆਂ, ਸਾਨੂੰ ਮੋਹਰਾਂ ਜ਼ਿਆਦੀਆਂ ਚਾਹੀਦੀਆਂ। ਸੇਠ ਸੀ, ਸੇਠ ਨੇ ਸੋਚਿਆ ਚਲੋ ਗੁਰੂ ਸਾਹਿਬ ਨੇ ਸੁਭਾਵਿਕ ਕੋਈ ਗੱਲ ਕਹਿਤੀ ਹੋਣੀ ਹੈ, ਉਹਨੂੰ ਕੀ ਪਤਾ ਸੀ ਕੀ ਕੁਝ ਹੋਣਾ ਹੈ ਆਉਣ ਵਾਲੇ ਸਮੇਂ ਦੇ ਵਿੱਚ। ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਚਲੇ ਜਾਂਦੇ ਆ, ਲੇਕਿਨ ਇਹਦੇ ਗੱਲ ਜਿਹੜੀ ਦਿਮਾਗ ਦੇ ਵਿੱਚ ਜ਼ਰੂਰ ਰਹਿੰਦੀ ਹੈ। ਨਾਲੇ ਗੁਰੂ ਤੇਗ ਬਹਾਦਰ ਸਾਹਿਬ ਨੇ ਫਿਰ ਤੁਰਨ ਲੱਗਿਆਂ ਅਗਲੀ ਗੱਲ ਵੀ ਕਹੀ ਕਿ ਸੇਠ ਜੀ, ਸਾਡੀਆਂ ਬੜੀਆਂ ਪਿਆਰੀਆਂ ਨਿਸ਼ਾਨੀਆਂ ਆਉਣਗੀਆਂ, ਤੁਸੀਂ ਉਹਨਾਂ ਨੂੰ ਸਾਂਭ ਕੇ ਰੱਖਣਾ ਹੈ। ਤਾਂ ਸਮਾਂ ਪਾ ਕੇ ਉਹ ਜਿਹੜਾ ਸੇਠ ਸੀ ਉਹ ਉੱਥੋਂ ਆਪਣੇ ਪਿੰਡ ਚੋਂ ਉੱਠ ਕੇ ਸਰਹੰਦ ਦੀ ਧਰਤੀ ਤੇ ਆਣ ਕੇ ਵਸ ਜਾਂਦਾ ਹੈ। ਇੱਥੇ ਉਹਨੇ ਜਿਹੜਾ ਆਪਣਾ ਰਹਿਣ ਬਸੇਰਾ ਬਣਾਇਆ, ਉਹ ਇੱਕ ਜਹਾਜ਼ ਦੇ ਸ਼ਕਲ ਦੇ ਵਿੱਚ ਇੱਕ ਹਵੇਲੀ ਬਣਾ ਲਈ, ਜਿਹਨੂੰ ਜਹਾਜ਼ੀ ਹਵੇਲੀ ਜਿਹੜੀ ਉਹ ਕਿਹਾ ਜਾਂਦਾ ਸੀ। ਤਾਂ ਵਜ਼ੀਰ ਖਾਨ ਨੇ ਇਹਦੀ ਸਿਆਣਪ ਕਰਕੇ ਜਿਹੜਾ ਸੀ ਇਹਨੂੰ ਦੀਵਾਨ ਦੀ ਪਦਵੀ ਵੀ ਜਿਹੜੀ ਉਹ ਦਿੱਤੀ ਹੋਈ ਸੀ। ਤਾਂ ਇਹ ਹੁਣ ਜਿਹੜਾ ਦੀਵਾਨ ਟੋਡਰਮੱਲ ਸੀ ਉਹ ਸਰਹੰਦ ਦੀ ਧਰਤੀ ਤੇ ਰਹਿੰਦਾ ਸੀ। ਇਹ ਕੁਝ ਕਾਰਨਾਂ ਦੇ ਕਰਕੇ, ਕੁਝ ਕੰਮਾਂ ਕਾਰਾਂ ਦੇ ਕਰਕੇ ਇਹ ਸਰਹੰਦ ਤੋਂ ਕਿਧਰੇ ਬਾਹਰ ਗਿਆ ਹੋਇਆ ਸੀ। ਜਦੋਂ ਹੀ ਇਹਨੂੰ ਪਤਾ ਲੱਗਾ ਕਿ ਸਰਹੰਦ ਦੀ ਧਰਤੀ ਦੇ ਉੱਪਰ Guru gobind singh ji ਦੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਜੀ ਨੂੰ ਗ੍ਰਿਫਤਾਰ ਕੀਤਾ ਹੈ, ਇਹ ਛੇਤੀ ਦੇ ਨਾਲ ਸਰਹੰਦ ਵਾਪਸ ਆਉਂਦਾ ਹੈ। ਲੇਕਿਨ ਉਸ ਤੋਂ ਉਹਦੇ ਆਉਣ ਤੋਂ ਪਹਿਲਾਂ ਪਹਿਲਾਂ ਭਾਣਾ ਜਿਹੜਾ ਉਹ ਵਾਪਰ ਚੁੱਕਾ ਸੀ, ਸਾਹਿਬਜ਼ਾਦੇ ਤੇ ਮਾਤਾ ਜੀ ਸ਼ਹੀਦ ਹੋ ਚੁੱਕੇ ਸੀ। ਹਾਲਾਂਕਿ ਇੱਕ ਦੋ ਇਤਿਹਾਸਕਾਰਾਂ ਨੇ ਇਹ ਵੀ ਲਿਖਿਆ ਵੀ ਅਜੇ ਮਾਤਾ ਜੀ ਸ਼ਹੀਦ ਨਹੀਂ ਸੀ ਹੋਏ ਤੇ ਟੋਡਰਮੱਲ ਆਣ ਕੇ ਮਿਲਿਆ ਵੀ ਹੈ। ਚਲੋ ਕੁਝ ਵੀ ਹੋਵੇ, ਇਹਦਾ ਮਤਲਬ ਹੈ ਵੀ ਦੀਵਾਨ ਟੋਡਰਮੱਲ ਵਾਪਸ ਆਉਂਦਾ ਹੈ। ਇਹਨੇ ਹੁਣ ਸੋਚਿਆ ਵੀ ਮੈਂ ਸਾਹਿਬਜ਼ਾਦਿਆਂ ਨੂੰ ਤੇ ਨਹੀਂ ਬਚਾ ਸਕਿਆ, ਚਲੋ ਹੁਣ ਇੱਕੋ ਹੀ ਸੇਵਾ, ਮੈਂ ਇਹਨਾਂ ਦਾ ਸੰਸਕਾਰ ਕਰ ਦਿਆਂ। ਉਹਨੇ ਜਾ ਕੇ ਉਸ ਵੇਲੇ ਦੇ ਨਾਲ ਵਜ਼ੀਰ ਖਾਨ ਨੂੰ ਕਿਹਾ, ਵਜ਼ੀਰ ਖਾਨ, ਮੈਂ ਸਾਹਿਬਜ਼ਾਦਿਆਂ ਦਾ ਸੰਸਕਾਰ ਕਰਨਾ ਚਾਹੁੰਦਾ। ਤੇ ਵਜ਼ੀਰ ਖਾਨ ਨੇ ਜਿਹੜਾ ਸੀ ਅੱਗੋਂ ਕਿਹਾ ਵੀ ਠੀਕ ਹੈ, ਪਰ ਇਹ ਸਾਰੀ ਸਰਹੰਦ ਮੇਰੀ ਮਲਕੀਅਤ ਹੈ, ਮੁਗਲਾਂ ਦੀ ਮਲਕੀਅਤ ਹੈ, ਇਹਦੇ ਵਿੱਚ ਕਿਧਰੇ ਵੀ ਜਿਹੜਾ ਵਾ ਤੂੰ ਸੰਸਕਾਰ ਨਹੀਂ ਕਰ ਸਕਦਾ। ਜੇ ਤੂੰ ਕਰਨਾ ਹੈ ਤੇ ਫਿਰ ਤੈਨੂੰ ਸਰਹੰਦ ਤੋਂ ਬਾਹਰ-ਬਾਹਰ ਜ਼ਮੀਨ ਮੁੱਲ ਖਰੀਦਣੀ ਪਏਗੀ। ਉਹ ਕਹਿੰਦਾ, ਦੱਸ ਕਿੰਨਾ ਮੁੱਲ ਚਾਹੀਦਾ? ਤਾਂ ਵਜ਼ੀਰ ਖਾਨ ਨੇ ਕਿਹਾ ਵੀ ਉੱਥੇ ਤੈਨੂੰ ਮੋਹਰਾਂ ਵਿਛਾਉਣੀਆਂ ਪੈਣਗੀਆਂ। ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਸ਼੍ਰੀ ਫਤਿਹਗੜ੍ਹ ਸਾਹਿਬ ਦੀ ਜ਼ਮੀਨ ਹੈ, ਜਿੱਥੇ ਸਿੱਕੇ ਵਸਾ ਕੇ ਮੋਹਰਾਂ ਦੇ ਜਿਹੜਾ ਉਹਨੂੰ ਮੁੱਲ ਖਰੀਦਿਆ ਗਿਆ। ਜਦੋਂ ਦੀਵਾਨ ਟੋਡਰਮੱਲ ਨੇ ਉੱਥੇ ਮੋਹਰਾਂ ਵਿਛਾਈਆਂ ਤੇ ਵਜ਼ੀਰ ਖਾਨ ਦਾ ਮਨ ਬੇਈਮਾਨ ਹੋ ਗਿਆ, ਬਹੁਤ ਲਾਲਚੀ ਸੀ।
ਕਹਿੰਦਾ ਮੋਹਰਾਂ ਇਦਾਂ ਨਹੀਂ, ਮੋਹਰਾਂ ਖੜੇ ਰੁੱਖ ਜਿਹੜੀਆਂ ਉਹ ਲਾਈਆਂ ਜਾਣ। ਤਾਂ ਉਹਨੇ ਉਸ ਵੇਲੇ ਦੇ ਨਾਲ ਕਿਹਾ ਵੀ ਇਹ ਵੀ ਮਨਜ਼ੂਰ ਹੈ। ਉਹਨੇ ਆਪਣਾ ਸਾਰਾ ਕੁਝ ਧਨ ਦੌਲਤ ਜਿਹੜਾ ਵੇਚ ਕੇ ਉਹਨੂੰ ਮੋਹਰਾਂ ਦੇ ਵਿੱਚ ਜਿਹੜਾ ਤਬਦੀਲ ਕਰਵਾ ਕੇ ਖੜੇ ਰੁੱਖ ਦੀਆਂ ਮੋਹਰਾਂ ਦੀਵਾਨ ਟੋਡਰਮੱਲ ਦੇ ਵੱਲੋਂ ਉੱਥੇ ਵਿਛਾਈਆਂ ਜਾਂਦੀਆਂ। ਕਿਹਾ ਜਾਂਦਾ ਹੈ ਵੀ ਇਹ ਉਸ ਵੇਲੇ 78,000 ਸਿੱਕੇ ਜਿਹੜੇ ਉਹ ਬਣਦੇ ਸੀ। ਉਸ ਵੇਲੇ ਦੀ ਇਹਦੀ ਕੀਮਤ ਜਿਹੜੀ ਹੈ ਉਹ 1 ਕਰੋੜ ਤੇ 8 ਲੱਖ ਦੇ ਕਰੀਬ ਸੀ। ਇੱਕ ਗੱਲ ਆਪ ਜੀ ਨੂੰ ਯਾਦ ਹੋਏਗੀ, ਆਪਾਂ ਪਿਛਲੇ ਜਿਹੜੇ ਵਿਚਾਰ ਦੇ ਵਿੱਚ ਕੀਤੀ ਸੀ, ਇੱਕ ਪਾਸੇ ਗੁਰੂ ਘਰ ਦਾ ਨਮਕ ਖਾਣ ਵਾਲੇ ਜਿਹੜਾ ਉਹ ਗੰਗੂ ਸੀ, ਉਹਨੇ 200 ਰੁਪਏ ਦੇ ਲਾਲਚ ਵਿੱਚ ਸਾਹਿਬਜ਼ਾਦਿਆਂ ਨੂੰ ਫੜਾ ਦਿੱਤਾ। ਇੱਕ ਪਾਸੇ ਉਹ ਬੰਦਾ ਜਿਹਨੇ 1 ਕਰੋੜ 8 ਲੱਖ 8,000 ਰੁਪਇਆ ਲਾ ਕੇ ਜਿਹੜਾ ਉਹ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ। ਤਾਂ ਉਸ ਵੇਲੇ ਦੇ ਨਾਲ ਫਿਰ ਜਿਹੜਾ ਸੀ ਉਹ ਦੋਨੋਂ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਜਿਹੜਾ ਸੀ ਉਹ ਦੀਵਾਨ ਟੋਡਰਮੱਲ, ਉਹਦੀ ਪਤਨੀ, ਇੱਕ Sikh ਸਿਪਾਹੀ ਜੋਧ ਸਿੰਘ, ਉਹਨਾਂ ਨੇ ਮਿਲ ਕੇ ਉਹਦਾ ਜਿਹੜਾ ਉਹ ਸੰਸਕਾਰ ਜਿਹੜਾ ਉੱਥੇ ਕਰ ਦਿੱਤਾ। ਤਾਂ ਫਿਰ ਜਿਸ ਵੇਲੇ ਦੇ ਨਾਲ ਸੰਸਕਾਰ ਹੁੰਦਾ ਹੈ ਤੇ ਦੀਵਾਨ ਟੋਡਰਮੱਲ ਨੇ ਇੱਕ ਹੋਰ ਕੰਮ ਕੀਤਾ ਵੀ ਇੱਥੇ ਅੰਗੀਠਾ ਰਿਹਾ ਤੇ ਇਹਦੀ ਬੇਪਤੀ ਕਰੇਗਾ ਵਜ਼ੀਰ ਖਾਂ, ਮੁਗਲ ਕਰਨਗੇ। ਉਹਨੇ ਸਾਰੀ ਰਾਖ ਜਿਹੜੀ ਸੀ ਜੋ ਕੁਛ ਸੀ ਸਮੇਟ ਕੇ ਕੁੱਜੇ 'ਚ ਪਾ ਕੇ ਭਾਈ ਜੋਧ ਸਿੰਘ ਨੂੰ ਦਿੱਤੀ ਤੇ ਕਿਹਾ ਵੀ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮੇਰੀ ਜ਼ਮੀਨ 'ਚ ਆਏ ਸੀ ਪਿੰਡ ਆਲੋ ਵਰਕ, ਇਹ ਜਾ ਕੇ ਤੂੰ ਕੁੱਜਾ ਉਸ ਥਾਂ ਦੇ ਉੱਪਰ ਨੱਪ ਦੇਣਾ ਹੈ। ਤਾਂ ਉਸ ਵੇਲੇ ਦੀਵਾਨ ਟੋਡਰਮੱਲ ਦੇ ਦਿਮਾਗ 'ਚ ਆਉਂਦਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਕਹਿ ਕੇ ਗਏ ਸੀ ਸਾਡੀਆਂ ਨਿਸ਼ਾਨੀਆਂ ਆਉਣੀਆਂ ਤੇ ਤੂੰ ਸਾਂਭ ਕੇ ਰੱਖ ਲਈ। ਦੀਵਾਨ ਟੋਡਰਮੱਲ ਨੂੰ ਉਸ ਵੇਲੇ ਯਾਦ ਆਉਂਦਾ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਸੀ ਮੋਹਰਾਂ ਥੋੜ੍ਹੀਆਂ, ਸੇਵਾ ਜ਼ਿਆਦੀ ਕਰਨੀ ਹੈ। ਤਾਂ ਉਸ ਵੇਲੇ ਦੇ ਨਾਲ ਫਿਰ ਦੀਵਾਨ ਟੋਡਰਮੱਲ ਨੇ ਜਿਹੜਾ ਇਦਾਂ ਕਰਕੇ ਸਾਹਿਬਜ਼ਾਦਿਆਂ ਦਾ ਸੰਸਕਾਰ ਕੀਤਾ ਸੀ।